ਵਰੇਪੜ ਦੇ ਉੱਤੇ ਡੰਡੇ ਬਹੁਤ ਮਾਰੇ ਨੀਲ ਪਾ ਗਿਆ ਸਾਰੇ ਬੰਦੇ ਦੀ ਕੁੱਟਮਾਰ ਕਰਦੇ ਆ ਸਾਰਿਆਂ ਦੀ ਤਨੀ ਜੀ ਕਰਦੇ ਤੁਹਾਡੀ ਕਟਮਾਰ ਕੀਤੀ ਇਹਨਾਂ ਨੇ ਜਿਹੋ ਜਿਹੇ ਅਰਟੀਸਟਾਂ ਆਉਂਿਆ ਸੀ ਉਹਦੀ ਹੁੰਦੀ ਕਾਹਦੇ ਨੇ ਕੁੱਟਿਆ ਤੁਹਾਨੂੰ ਆਂ ਡੰਡੇ ਨਾਲ ਵਾਸਦੇ ਵਾਸੇ ਅੰਡੇ ਨਾਲ ਕਿੰਨਾ ਟਾਈਮ ਹੋ ਗਿਆ ਇੱਥੇ ਰਹਿੰਦੇ ਹਨ ਮੈਨੂੰ ਹਫ਼ਤੇ ਹੋ ਗਏ ਜੀ ਆਏ ਜੋ ਵਿੱਚ ਦੱਸ ਇਸ ਇੱਕੋ ਤੇ ਵੀ ਸੀ ਨਹੀਂ ਮੈਨੂੰ ਮੈਂ ਸਿਰਫ ਡਰਿੰਕ ਕਰਦਾ ਸੀ ਸਾਰਕ ਤੋਂ ਫੋਰ ਮੈਂ ਕੋਈ ਨਸ਼ਾ ਨਹੀਂ ਸੀ ਕਰਦਾ ਕਿੰਨੇ ਪੈਸੇ ਨੂੰ ਦਿੱਤੇ ਸੀਗੇ ਇੱਥੇ ਦਾਖਲ ਹੋਣ ਲਈ ਕਰਦੇ ਨੇ ਇਹਦੀ ਫੈਮਿਲੀ ਨੂੰ ਪਤਾ ਮੈਨੂੰ ਨਹੀਂ ਪਤਾ ਕਿੰਨੇ ਜਿਹੜੇ ਰਹ ਰਹੇ ਟੋਟਲ ਇੱਥੇ ਸਾਰੇ ਟੋਟਲ ਇੱਥੇ 20-25 ਕੇ ਜਾਣੇ ਹੋਣੇ ਲੱਗਦਾ ਕੋਈ ਨਾਮ ਪਤਾ ਮਾਲਕਾਂ ਦਾ ਕੋਣ ਹੈ ਇਹਨਾਂ ਦੇ ਜਿਹੜੇ ਚਲਾਉ ਨਹੀਂ ਇੱਥੇ ਹੀ ਆ ਕੇ ਪਤਾ ਲੱਗਾ ਕਿ ਰਿੰਕੂ ਰਿੰਕੂ ਭਾਜੀ ਆ ਜਾਂ ਬਾਬਾ ਜੀ ਘਟਮਾਰਕ ਕੌਣ ਕਰਦਾ ਹੈ ਤੁਹਾਡੀ ਫੋਟੋਆਂ ਰਿੰਕੂ ਰਿੰਕੂ ਭਾਜੀ ਨੇ ਕੀਤੀ ਸੀ ਨਸ਼ਾ ਸੈਂਟਰ ਵਿੱਚ ਨਸ਼ਾ ਛਡਨ ਆਏ ਨੌਜਵਾਨ ਦੀ ਕੀਤੀ ਬੁਰੇ ਤਰੀਕੇ ਦੇ ਨਾਲ ਕਟਮਾਰ ਜਾਣਕਾਰੀ ਮੁਤਾਬਕ ਫਗਵਾੜਾ ਵਿੱਚ ਇੱਕ ਫਰਜ਼ੀ ਨਸ਼ਾ ਛਡਾਓ ਸੈਂਟਰ ਚਲਾਇਆ ਜਾ ਰਿਹਾ ਸੀ ਜਿੱਥੇ ਨਸ਼ਾ ਛਡਨ ਆਏ ਲੋਕਾਂ ਦੀ ਬੁਰੇ ਤਰੀਕੇ ਦੇ ਨਾਲ ਕਟਮਾਰ ਕੀਤੀ ਜਾਂਦੀ ਸੀ ਇਸ ਦੇ ਨਾਲ ਹੀ ਉਹਨਾਂ ਦੇ ਕੋਲੋਂ 10 ਤੋਂ 15000 ਰੁਪਏ ਪ੍ਰਤੀ ਮਹੀਨਾ ਵੀ ਲਿਆ ਜਾਂਦਾ ਸੀ ਜਿਸ ਦੀ ਜਾਣਕਾਰੀ ਪਾਉਂਦੇ ਸਾਰ ਹੀ ਸਿਹਤ ਵਿਭਾਗ ਦੀ ਟੀਮ ਮੌਕੇ ਤੇ ਪਹੁੰਚੀ ਫਿਰ ਟੀਮ ਨੇ ਨੌਜਵਾਨਾਂ ਨੂੰ ਇਹਨਾਂ ਦੇ ਜੰਗੂਲ ਤੋਂ छुੜਾਇਆ ਤੇ ਦਵਾਈਆਂ ਵੀ ਜ਼ਬਤ ਕੀਤੀਆਂ ਰਾਜਦੀਪ ਸਿੰਘ ਕਿਥੇ ਰਹਾਂ ਲਿਆ ਬੰਗੜ ਰੋਡ ਕੋਗੜਾ ਆਪੋਜ਼ਿਟ ਐਸ ਬੀ ਆਈ ਬੈਂਕ ਕੀ ਮਾਮਲਾ ਤੁਹਾਡੇ ਅੱਖ ਤੇ ਛੱਟ ਲੱਗੀ ਜਿਹੜੀ ਹਾਂ ਇਹ ਸਰ ਮੈਂ ਢੱਕਿਆ ਸੀਗਾ ਪਰ ਜਦੋਂ ਮੈਂ ਇੱਥੇ ਆਇਆ ਸੀ ਇਹਨਾਂ ਨੇ ਮੇਰੇ ਕੁੜੇ ਦੇ ਉੱਤੇ ਡੰਡੇ ਬਹੁਤ ਮਾਰੇ ਨੀਲ ਪਾਇਆ ਕਰ ਸਾਰੇ ਬੰਦਾਂ ਦੀ ਕੁੱਟਮਾਰ ਕਰਦੇ ਆ ਸਾਰਿਆਂ ਦੀ ਤਣੀ ਜੀ ਕਰ ਤੁਹਾਡੀ ਕੁੱਟਮਾਰ ਕੀਤੀ ਇਹਨਾਂ ਨੇ ਜੀ ਹੋਈ ਹੈ ਕਿ ਸੈਂਟਰ ਤੋਂ ਆਇਆ ਸੀ ਉਹਦੀ ਹੋਈ ਹੈ ਕਾਹਦੇ ਨੇ ਕੁੱਟਿਆ ਤੁਹਾਨੂੰ ਹਾਂ ਡੰਡੇ ਨਾਲ ਵਾਸਦੇ ਨੇ ਵਾਸਦੇ ਨੇ ਕਿੰਨੇ ਲੈਣ ਹੋ ਗਏ ਸਨ ਰਹਿੰਦੇ ਮੈਨੂੰ ਹਫ਼ਤੇ ਤੋਂ ਆਇਆ ਗਿਆ ਦੋ ਦਿਨ ਵੀ ਤਿੰਨ ਦਿਨ ਤੇ ਕੁੱਟਦੇ ਸੀ ਨਹੀਂ ਮੈਨੂੰ ਮੈਂ ਸਿਰਫ ਡਰਿੰਕ ਕਰਦਾ ਸੀ ਸਾਰਕ ਤੋਂ ਹੋਰ ਮੈਂ ਕੋਈ ਨਸ਼ਾ ਨਹੀਂ ਸੀ ਕਰਦਾ ਕਿੰਨੇ ਪੈਸੇ ਦੋ ਦਿੱਤੇ ਸੀਗੇ ਇੱਥੇ ਦਾਖਲ ਹੋਣ ਲਈ ਕਰਦੇ ਆਣੇ ਇਹ ਦੀ ਫੈਮਿਲੀ ਨੂੰ ਮੈਨੂੰ ਨਹੀਂ ਪਤਾ ਕਿੰਨੇ ਜਿਹੜੇ ਰਹਿ ਰਹੇ ਟੋਟਲ ਇੱਥੇ ਸਰ ਟੋਟਲ ਇੱਥੇ 20 ਬੱਚੀ ਕੇ ਜਾਣੇ ਹੋਣੇ ਲੱਗਦਾ ਕੋਈ ਨਾਮ ਪਤਾ ਮਾਲਕਾਂ ਦਾ ਕੋਣ ਹੈ ਇਹਨਾਂ ਦੇ ਜਿਹੜੇ ਚਲਾਉਂਦੇ ਆ ਨਹੀਂ ਇੱਥੇ ਹੀ ਅੱਗੇ ਪਤਾ ਲੱਗਾ ਰਿੰਕੂ ਰਿੰਕੂ ਭਾਜੀ ਆ ਜਾਂ ਬਾਬਾ ਜੀ ਆ ਫੋਟਮਾਰ ਕੋਣ ਕਰਦੇ ਤੁਹਾਡੀ ਫੋਟਮਾਰ ਰਿੰਕੂ ਰਿੰਕੂ ਭਾਜੀ ਨਹੀਂ ਬੀਤੀ ਹਾਂ ਹਾਂ ਜਿਹੜੇ ਚੱਟੇ ਕੋਟ ਤੇ ਪਿਆਮੇ ਚ ਬਾਬਾ ਜੀ ਇੱਥੇ ਦੇ ਹੀ ਆ ਹਾਂ ਇਹ ਨਹੀਂ ਪਤਾ ਮੈਨੂੰ ਉਧਰ ਰਹਿੰਦੇ ਇੱਥੇ ਕਿੰਨੇ ਦਿਨਾਂ ਤੋਂ ਸਟੇਟ ਲਾ ਰਹੇ ਨਹੀਂ ਵੀ ਪਤਾ ਹੀ ਮੈਨੂੰ ਘੱਟ 8 ਦਿਨ ਹੋ ਗਏ ਉਸ ਤੋਂ ਪਹਿਲਾਂ ਆਪਣਾ ਕੋਈ ਲਿੰਕ ਨਹੀਂ ਸੀ ਸਾਨੂੰ ਪਰ ਨਾਲ ਤੁਹਾਨੂੰ ਘਰ ਦੇ ਨੇ ਤੇ ਦਖਲ ਕਰਾਇਆ ਹਾਂਜੀ ਕਿਉਂਕਿ ਮੇਰੀ ਫੈਮਿਲੀ ਵਿੱਚ ਥੋੜੀ ਡਿਸਟਰਬੈਂਸ ਚੱਲ ਰਹੀ ਸੀ ਤਾਂ ਦਾਰੂ ਵੀ ਕਿ ਝਗੜਾ ਹੋ ਗਿਆ ਸੀ ਘਰਾਂ ਦੇ ਹੋਰਾਂ ਦੇ ਵੀ ਕੁੱਟਮਾਰ ਕਰਦੇ ਆ ਇੱਕ ਸ਼ੰਕਰ ਤੋਂ ਆਇਆ ਸੀ ਗੱਲ ਇਹ ਸਾਰੀ ਰਾਤੀ ਉਹਦੇ ਵੱਜਦੀ ਰਹੀ ਕਿੰਨੇ ਜਾਣੇ ਕੁੱਟਦੇ ਲਗਾਤਾਰ ਇਹ ਇਹ ਜੀ ਕਿੰਨੇ ਦਾ ਆਪਣਾ ਜਿਹੜਾ ਗਰੁੱਪ ਜੀ ਆਵਾ ਕਿੰਨੇ ਕਿਹੜੇ ਟੋਟਲ ਦੋ ਚਾਰ ਪੀ ਵਾਲੇ ਹੁੰਦੇ ਆ ਨਹੀਂ ਕਾਰਨ ਕੀ ਹੈ ਕਿਉਂ ਕੁੱਟਦੇ ਜਦੋਂ ਕੋਈ ਉਹਨਾਂ ਦੀ ਗੱਲ ਨਹੀਂ ਮੰਨਦਾ ਜਾਂ ਕੋਈ ਪੰਗਾ ਲੈਂਦਾ ਕੇ ਕੱਲ ਹੀ ਤੁਹਾਨੂੰ ਰੱਖਿਆ ਆ ਗਿਆ ਹਨ ਪੀਣ ਨੂੰ ਕੀ ਕੀ ਦਿੰਦੇ ਹਨ ਹਨ ਪੀਣ ਨੂੰ ਵਧੀਆ ਦਿੰਦੇ ਰੋਟੀ ਤੁਹਾਨੂੰ ਗੋਲੀਆਂ ਵਗੈਰਾ ਦਿੰਦੇ ਦਵਾਈ ਨਸ਼ਾ ਢਾਣੀਆਂ ਇੱਥੇ ਨਹੀਂ ਮੈਂ ਵੀ ਕੋਈ ਦਾਂ ਨਸ਼ਾ ਕਰਦਾ ਨਹੀਂ ਮੈਂ ਨੂੰ ਨੀਂਦ ਹਟਾਉਣ ਵਾਸਤੇ ਦਵਾਈ ਦਿੰਦਾ ਠੀਕ ਆ ਗਿਆ ਸਰ ਹਾਂਜੀ ਸਰ ਅੱਜ ਗ੍ਰੀਨ ਐਵੇਨਿਊ ਉੱਥੇ ਪਰਮਾਰ ਕਲੋਨੀ ਕਿ ਰੇਡ ਹੋਈ ਆ ਸਰ ਕੀ ਕਾਰਨ ਆ ਸਾਰਾ ਇਹ ਇਹ ਸਾਨੂੰ ਇਨਫੋਰਮੇਸ਼ਨ ਮਿਲੀ ਸੀ ਕਿ ਇੱਥੇ ਜਿਹੜਾ ਡੀਡਿਕਸ਼ਨ ਸੈਂਟਰ ਜਿਹੜਾ ਇਲੀਗਲੀ ਚਲਾਇਆ ਜਾ ਰਿਹਾ ਇਸ ਇਨਫੋਰਮੇਸ਼ਨ ਦੇ ਉੱਤੇ ਅਸੀਂ ਪਹੁੰਚਿਆ ਸ਼ੀਲਦਾਰ ਸਾਹਿਬ ਨਾਲ ਨਾਲ ਡਾਕਟਰ ਸਾਹਿਬ ਨਾਲ ਨਾਲ ਤੇ ਦੇਖਿਆ ਜਾ ਕੇ ਅੰਦਰ ਤੇ ਕੁੱਲ 18 ਜਿਹੜੇ ਆ ਉਹ ਡੀਡਿਕਸ਼ਨ ਸੈਂਟਰ ਦੇ ਵਿੱਚ ਤੰਗ ਜੇ ਦੋ ਰੂਮਸ ਦੇ ਵਿੱਚ 18 ਬੰਦੇ ਜਿਹੜੇ ਆ ਉਹ ਡਾਕਟਰੀਏ ਉਹਨਾਂ ਨੂੰ ਕੁੱਟਮਾਰ ਵੀ ਕਰਦੇ ਸੀ ਉਹ ਦੱਸਦੇ ਆ ਤੇ ਇਹ ਬਿਲਕੁਲ ਜਿਹੜਾ ਜਦੋਂ ਚੈੱਕ ਕਰਨ ਤੇ ਕੁਝ ਮੈਡੀਸਿਨਸ ਜਿਹੜੀਆਂ ਇਲਾਜ ਦੇ ਦੌਰਾਨ ਉਹ ਜਿਹੜੀਆਂ ਵਰਤਦੇ ਸੀ ਜਾਂ ਕੁਝ ਵੀ ਕਰਦੇ ਸੀ ਲਈ ਲਈ ਇਹ ਸਾਰੀਆਂ ਜਿਹੜੀਆਂ ਮੈਡੀਸਿਨਸ ਆ ਉਹਨਾਂ ਨੇ ਵੀ ਅਸੀਂ ਕਬਜ਼ਾ ਪੁਲਿਸ ਵਿੱਚ ਜਿਹੜਾ ਲੈ ਕੇ ਤੇ ਡਾਕਟਰ ਸਾਹਿਬ ਕੋਲ ਹਵਾਲੇ ਕਰ ਦਿੱਤਾ ਤੇ ਬਾਕੀ ਜਿਹੜਾ ਗਾਂ ਇਹਨਾਂ ਨੂੰ ਜਿਹੜੇ 18 ਜਿਹੜੇ ਹੈਗੇ ਆ ਡੀਡਿਕਸ਼ਨ ਸੈਂਟਰ ਲੈ ਕੇ ਜਾ ਰਹੇ ਆ ਤੇ ਉੱਥੇ ਇਹਨਾਂ ਦਾ ਮੈਡੀਕਲ ਕਰਾ ਕੇ ਜੋ ਫਰਦਰ ਕਰਵੇ ਹੋਏਗੀ ਪਰ ਬਿਨਾ ਬੋਰਡ ਤੋਂ ਕਿਸ ਤਰ੍ਹਾਂ ਮਰੀਜ਼ ਦਾਖਲ ਕਰਦੇ ਸੀ ਕਿਉਂਕਿ ਕਿਸੇ ਨੂੰ ਪਤਾ ਨਹੀਂ ਕਿ ਆਪਣੇ ਬੰਦੇ ਸੀ ਇਹਨਾਂ ਦੇ ਮੈਂ ਦੱਸਣਾ ਕਿ ਜੀ ਬਿਲਕੁਲ ਇਲੀਗਲੀ ਸਾਰਾ ਕੰਮ ਚੱਲਦਾ ਸੀ ਇਹਨਾਂ ਕੋਲ 10000 ਤੋਂ 15000 ਰੁਪਇਆ ਇਹ ਲੈਂਦੇ ਸੀ ਤੇ ਉਹ ਪੇਰੈਂਟਸ ਨੂੰ ਵੀ ਗੜਾ ਮਿਸ ਗਾਈਡ ਕਰਕੇ ਤੇ ਇੱਥੇ ਦਾਖਲ ਸਰ ਕੁਝ ਪਤਾ ਲੱਗਾ ਕਿੰਨੇ ਟਾਈਮ ਤੋਂ ਚੱਲ ਰਿਹਾ ਸੀ ਇਹ ਇਸ ਜਗ੍ਹਾ ਤੋਂ ਕਰੀਬ ਮਹੀਨਾ ਡੇਢ ਮਹੀਨਾ ਹੋ ਗਿਆ ਸਰ ਕਿਹਦੇ ਨਾਮ ਤੇ ਹੈ ਜੀ ਕੋਠੀ ਵਗੈਰਾ ਇਹ ਕੋਠੀ ਵੈਰੀਫਾਈ ਕਰ ਰਹੇ ਆ ਜੀ ਸਾਰਾ ਤੇ ਸਰ ਚਲਾ ਰਹੇ ਸੀ ਜਿਹੜੇ ਰਨ ਕਰ ਰਹੇ ਸੀ ਉਹ ਦਿਨੇਸ਼ ਆਹੀ ਜਿਹੜ ਬਾਕੀ ਫਰਦਰ ਅਸੀਂ ਸਾਰਾ ਇਹ ਵੈਰੀਫਾਈ ਕਰ ਰਹੇ ਹਾਂ ਸਰ ਇਹਨਾਂ ਦੀ ਕਟਮਾਰ ਵੀ ਕੀਤੀ ਜਾਂਦੀ ਜੀ ਬੰਦੇ ਦੱਸ ਰਹੇ ਅੰਦਰ ਹਾਂ ਦੱਸ ਰਿਹਾ ਕਿ ਜਦੋਂ ਇਹ ਮਤਲਬ ਕੋਈ ਮੈਡੀਸਨ ਦੀ ਦੂਰਤ ਪੰਦੀ ਸੀ ਇਹਨਾਂ ਨੂੰ ਮਤਲਬ ਜਿੱਦਾਂ ਵੀ ਵੇਜ਼ ਵਰਤ ਕੇ ਕਿ ਉਹਨਾਂ ਨੂੰ ਨਹੀਂ ਦਿੰਦੇ ਡਰਗ ਪ੍ਰੋਪਰ ਤਰੀਕੇ ਨਾਲ ਹਾਂ ਕਟਮਾਰ ਕਰਦੇ ਸੀ ਉਹ ਕਹ ਦੱਸ ਰਿਹਾ ਜੀ ਉਹ ਦੇਖ ਲੈਣਗੇ ਸਾਰਾ ਮੈਡਿਕਲ ਤੋਂ ਬਾਅਦ ਕੋਈ ਬੰਦੇ ਛੱਡੇ ਵੀ ਆ ਜੀ ਤੁਸੀਂ ਜਾਂਚ ਕਰਦੇ ਨਹੀਂ ਤੇ 18 ਸੀ ਜਿਹੜੇ 18 ਦੇ 18 ਹੀ ਆਪਾਂ ਡੀਡਿਕਸ਼ਨ ਸੈਂਟਰ ਵਿੱਚ ਜਮ੍ਹਾਂ ਕਰਾਵਾਂਗੇ ਹਾਂ ਤੇ ਉਹ ਫਰਦਰ ਜਿਹੜੀ ਆ ਕਾਰਵਾਈ ਡਾਕਟਰ ਸਾਹਿਬ ਜਿਹੜੀ ਕਰਦੇ ਠੀਕ ਹੈ ਜੀ ਥੈਂਕ ਯੂ